Shiromani Gurdwara Prabandhak committee ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ। ਨਾ ਸਿਰਫ ਸੁਧਾਰ ਲਹਿਰ ਉੱਤੇ, ਸਗੋਂ ਪੱਤਰਕਾਰਾਂ ਨੂੰ ਵੀ ਨਸੀਹਤ ਦਿੰਦੇ ਨਜ਼ਰ ਆਏ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਦਰਅਸਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਣ ਦਾ ਮਾਮਲਾ ਆਪਣੀ ਮੀਟਿੰਗ ਤੋਂ ਬਾਅਦ ਕੀਤੀ ਪ੍ਰੈਸ ਕਾਨਫਰੰਸ ਦੇ ਵਿੱਚ ਪ੍ਰਧਾਨ ਸਾਹਿਬ ਨੇ ਵਿਚਾਰਿਆ, ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵਿਚਾਰਿਆ ਔਰ ਇਸ ਦੌਰਾਨ ਉਹਨਾਂ ਨੇ ਇਸ ਮਾਮਲੇ ਨੂੰ ਵੀ ਡਿਸਕਸ ਕਰਨਾ ਮੁਨਾਸਬ ਸਮਝਿਆ। ਉਹਨਾਂ ਨੇ ਸਾਫ਼ ਤੌਰ ਤੇ ਇਹ ਦਲੀਲ ਦਿੱਤੀ ਕਿ ਲਗਾਤਾਰ ਕਈ ਦਿਨਾਂ ਤੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਗੁਪਤ ਮੀਟਿੰਗ ਹੋਈ ਹੈ। ਪਹਿਲੀ ਗੱਲ ਤਾਂ ਉਹਨਾਂ ਨੇ ਇਹ ਗੱਲ ਰੱਖੀ ਕਿ ਕੀ ਬਤੌਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸਿੰਘ ਸਾਹਿਬ ਨੂੰ ਨਹੀਂ ਮਿਲ ਸਕਦੇ? ਕੀ ਸਿੰਘ ਸਾਹਿਬ ਦੇ ਨਾਲ ਉਹਨਾਂ ਨੂੰ ਕੋਈ ਹੋਰ ਕੰਮ ਨਹੀਂ ਹੋ ਸਕਦਾ? ਕਿ ਸਿੰਘ ਸਾਹਿਬ ਦੇ ਨਾਲ ਉਹਨਾਂ ਨੇ ਕੁਝ ਹੋਰ ਡਿਸਕਸ ਨਹੀਂ ਕਰਨਾ ਹੋ ਸਕਦਾ? ਉਹਨਾਂ ਨੇ ਸਾਫ਼ ਕਿਹਾ ਕਿ ਉਹਨਾਂ ਨੂੰ ਸੌ ਕੰਮ ਹੁੰਦੇ ਐ ਤੇ ਉਹਨਾਂ ਵਾਸਤੇ ਮਿਲਿਆ ਵੀ ਜਾ ਸਕਦਾ। ਉਸ ਤੋਂ ਅਲੱਗਾ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਪੱਤਰਕਾਰਾਂ ਨੂੰ ਸੰਬੋਧਨ ਹੁੰਦਿਆਂ ਹੋਇਆਂ ਇਹ ਗੱਲ ਆਖੀ ਕਿ ਉਹਨਾਂ ਨੂੰ ਪੁੱਛ ਲੈਣਾ ਚਾਹੀਦਾ, ਪੱਤਰਕਾਰ ਵੀ ਉਹਨਾਂ ਨੂੰ ਪੁੱਛ ਲਿਆ ਕਰਨ, ਉਹਨਾਂ ਦਾ ਪੱਖ ਜਾਣ ਲਿਆ ਕਰਨ, ਬਗੈਰ ਪੁੱਛੇ ਜਿਹੜੀ ਹੈ ਕੋਈ ਵੀ ਖਬਰ ਇੱਕ ਪੱਖ ਹੋ ਕੇ ਨਾ ਲਾਈ ਜਾਵੇ। ਉਹਨਾਂ ਨੇ ਇਸ ਦੇ ਵਿੱਚ ਇੱਕ ਗੱਲ ਜ਼ਰੂਰ ਆਖੀ ਹੈ ਕਿ ਉਹ ਲਿਟੀਗੇਸ਼ਨ 'ਚ ਪੈਣਾ ਨਹੀਂ ਚਾਹੁੰਦੇ। ਹਾਲਾਂਕਿ ਉਹਨਾਂ ਨੇ ਇਸ਼ਾਰਾ ਕੀਤਾ ਕਿ ਉਹ ਪੈ ਵੀ ਸਕਦੇ ਹੈ, ਪਰ ਉਹਨਾਂ ਨੇ ਇੱਕ ਗੱਲ ਕਹਿ ਕੇ ਇਸ ਨੂੰ ਇੱਥੇ ਹੀ ਖਤਮ ਕਰ ਦਿੱਤਾ ਔਰ ਗੱਲ ਸਮਝਾ ਵੀ ਦਿੱਤੀ ਸ਼ਾਇਦ ਕਿ ਉਹ ਲਿਟੀਗੇਸ਼ਨ ਦੇ ਵਿੱਚ ਪੈਣਾ ਨਹੀਂ ਚਾਹੁੰਦੇ, ਪਰ ਸ਼ਾਇਦ ਉਹ ਪੈ ਵੀ ਸਕਦੇ ਆ। ਹੁਣ ਇਸੇ ਚੀਜ਼ ਦੇ ਨਾਲ ਨਾਲ ਉਹਨਾਂ ਨੇ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰਾਂ ਦੇ ਉੱਤੇ ਵੀ ਸਵਾਲ ਖੜਾ ਕੀਤਾ। ਉਹ ਕਹਿੰਦੇ ਕਿ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰ ਜਿਹੜੇ ਨੇ ਉਹ ਸਿੰਘ ਸਾਹਿਬ ਨੂੰ ਮਿਲ ਕੇ ਆਏ ਨੇ, ਤਾਂ ਫਿਰ ਕੀ ਉਹ ਲੀਡਰ ਹੁਣ ਸਿੰਘ ਸਾਹਿਬ ਨੂੰ ਡਿਕਟੇਟ ਕਰ ਰਹੇ ਨੇ? ਕੀ ਉਹ ਲੀਡਰ ਸੁਧਾਰ ਲਹਿਰ ਦੇ ਸਿੰਘ ਸਾਹਿਬ ਨੂੰ ਆਪਣੇ ਤਰੀਕੇ ਨਾਲ ਚਲਾਉਣਾ ਚਾਹੁੰਦੇ ਨੇ? ਇਹ ਸਵਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਖੜੇ ਕੀਤੇ ਨੇ ਔਰ ਇਹਨਾਂ ਸਵਾਲਾਂ ਦਾ ਜਿਹੜਾ ਜਵਾਬ ਹੈ ਉਹ ਅਕਾਲੀ ਦਲ ਸੁਧਾਰ ਲਹਿਰ ਨੂੰ ਦੇਣਾ ਪਵੇ। ਹਾਲਾਂਕਿ ਜਵਾਬ ਮਿਲਦਾ ਹੈ ਜਾਂ ਨਹੀਂ ਮਿਲਦਾ, ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰ ਕਿਉਂ ਗਏ ਸੀ, ਕਿਸ ਕਾਰਨ ਵਸ ਗਏ ਸੀ, ਕੀ ਉਹਨਾਂ ਦੇ ਵੱਲੋਂ ਜਨਤਕ ਤੌਰ ਤੇ ਗੱਲ ਕਹੀ ਜਾਂਦੀ ਹੈ ਜਾਂ ਨਹੀਂ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਸ ਤੋਂ ਪਹਿਲਾਂ ਆਓ ਸੁਣਦੇ ਹਾਂ ਕਿ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕੀ ਬੋਲੇ ਨੇ।
ਇੱਕ ਜਿਹੜਾ ਹੋਰ ਅਹਿਮ ਮੁੱਦਾ ਆ, ਪਿਛਲੇ ਦਿਨਾਂ ਦੇ ਵਿੱਚ ਬੜਾ ਇਹ ਮੀਡੀਆ ਦੇ ਵਿੱਚ ਚਣਕਾਰ ਰੱਖਿਆ, ਜਿਹਦੇ ਬਾਬਤ ਸਾਡੇ ਵਿਰਕ ਸਾਹਿਬ ਤੇ ਮੰਡ ਸਾਹਿਬ ਤੇ ਕਲਿਆਣ ਸਾਹਿਬ ਨੇ ਬਿਆਨ ਵੀ ਦਿੱਤਾ ਸੀ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਗੁਪਤ ਸਿੰਘ ਸਾਹਿਬਾਂ ਨਾਲ ਮੀਟਿੰਗਾਂ ਕਰਦੇ ਆ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹਾਂ, ਮੇਰੀ ਤਾਂ ਰੋਜ਼ ਹੀ ਮੀਟਿੰਗਾਂ ਹੁੰਦੀਆਂ ਉਹਨਾਂ ਨਾਲ। ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ, ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਜੀ ਦੇ ਅਕਾਲ ਤਖਤ ਦੇ ਜਥੇਦਾਰ ਵੀ ਆ। ਸਾਡੇ ਅੰਦਰਲੇ ਪ੍ਰਬੰਧਾਂ ਦੀਆਂ ਸੌ ਮੀਟਿੰਗਾਂ ਹੁੰਦੀਆਂ ਤੇ ਜਿਹੜੇ ਇਹ ਗੱਲ ਕਰਦੇ ਅੱਜ ਕੋਈ ਹੋਰ ਤਾਂ ਲੱਭਾ ਨਹੀਂ, ਉਹ ਪਤਾ ਨਹੀਂ ਇੱਕ ਕਹਾਵਤ ਜੇ ਹੁੰਦੀ ਵੀ ਆਂਗਣ ਟੇਢਾ, ਉਹ ਹੱਥ ਨਾ ਪਹੁੰਚਿਆ ਤਾਂ ਫਿਰ ਇਹ ਕਰਨੀ। ਹੁਣ ਇਹਨਾਂ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਕਹਿਣਾ ਸ਼ੁਰੂ ਕਰਤਾ ਜੀ ਵੀ ਗੁਪਤ ਮੀਟਿੰਗ ਹੋਈ।
ਮੈਂ ਪੁੱਛਣਾ ਚਾਹੁੰਦਾ, ਗੁਪਤ ਮੀਟਿੰਗ ਕਿਹਦੇ ਨਾਲ ਹੋਈ ਮੇਰੀ? ਸਿੰਘ ਸਾਹਿਬ ਨਾਲ ਹੋਈ, ਤੇ ਸਿੰਘ ਸਾਹਿਬ ਉਹਨਾਂ ਦੇ ਨਾਲ ਸੌ ਮੁੱਦੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਡਿਸਕਸ ਕਰਦਾ। ਤੇ ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੀ ਆ ਗਿਆ, ਮੈਂ ਹੁਣ ਸਪਸ਼ਟ ਨਹੀਂ ਕਰਨਾ, ਜਿਨ੍ਹਾਂ ਨੇ ਇਹਨਾਂ ਨੂੰ ਖਬਰ ਲਾਈ ਉਸ ਲਈ ਇਹ ਵੀ ਦੇਖਣਾ ਚਾਹੀਦਾ ਸੀ, ਸੋਚਣਾ ਚਾਹੀਦਾ ਸੀ ਕਿ ਇਹ ਰਾਜਨੀਤੀ ਤੋਂ ਪ੍ਰੇਰਿਤ ਆ। ਕੀ ਆਪਾਂ ਇਹ ਕਹਿਣਾ ਚਾਹੁੰਦੇ ਵੀ ਹੁਣ ਅਕਾਲ ਤਖਤ ਜਾਂ ਦਮਦਮਾ ਸਾਹਿਬ ਦੇ ਜਥੇਦਾਰ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਧਾਮੀ ਮਿਲਦਾ ਆ ਜਾਂ ਭੂੰਦੜ ਸਾਹਿਬ ਮਿਲਦੇ ਆ, ਤੇ ਫਿਰ ਮੰਨ ਲਓ ਸਾਨੂੰ ਮਿਲਣਾ ਵੀ ਬੈਨ ਆ? ਇਹ ਮੰਨ ਲਓ ਕਿੱਥੋਂ ਦਾ ਕੜੀ ਆ? ਤੁਸੀਂ ਕੀ ਕਹਿਣਾ ਚਾਹੁੰਦੇ ਆ? ਅਸੀਂ ਮੈਂ ਖਾਸ ਕਰਕੇ ਆਪਣੇ ਤੌਰ ਤੇ ਤੇ ਭੂੰਦੜ ਸਾਹਿਬ ਵੀ, ਗੁਰੂ ਸਾਹਿਬ ਜਾਣਨ, ਰੰਚਕ ਮਾਤਰ ਕਦੇ ਕਿਸੇ ਪੱਖ ਦੇ ਵਿੱਚ ਅਸੀਂ ਕੋਈ ਨਾ ਜਾ ਕੇ ਰਾਏ ਦਿੰਨੇ ਆ ਤੇ ਨਾ ਉਹਨਾਂ ਨਾਲ ਰਾਏ ਕਰਦੇ ਆ। ਉਹ ਉਹਨਾਂ ਦਾ ਇੰਡੀਪੈਂਡੈਂਟ ਜੁਰਿਸਡਿਕਸ਼ਨ ਆ। ਭਈ ਜੀ ਜਿੱਦਣ ਲਿਖਾਰੀ ਆਏ ਆ, ਜਿਹੜੇ ਸੱਦੇ ਸੀ ਉਦਣ ਧਾਮੀ ਵਿੱਚ ਬੈਠਾ, ਤੇ ਮੈਂ ਚਿੱਠੀ ਆਪਣੇ ਵਕਤ ਤੇ ਦੇ ਦੇ ਉਦਣ ਦੀ ਜਿਹੜੀ ਚਿੱਠੀ ਆ ਉਹਦੀ ਮੈਨੂੰ ਵੀ ਬਕਾਇਦਾ ਬਾਕੀ ਲਿਖਾਰੀਆਂ ਦੇ ਨਾਲ ਚਿੱਠੀ ਆਈ ਆ ਤੇ ਮੈਂ ਤਾਂ ਗਿਆ। ਤੇ ਇਹ ਇੱਕ ਨਰੇਟਿਵ ਜਿਹਾ ਬਣਾਈ ਜਾ ਰਹੇ। ਕੀ ਕਹਿਣਾ ਚਾਹੁੰਦੇ ਵੀ ਹੁਣ ਤੇਤੀਆਂ ਦਾ ਲੇਖਾ ਲਾਉਂਗੇ ਤੁਸੀਂ ਇੱਕ ਸੌ ਸੱਤਾਂ ਦੇ ਮੁਕਾਬਲੇ ਦੇ ਵਿੱਚ? ਤੇ ਮੇਰਾ ਤੱਤਾ ਬੋਲਣ ਨੂੰ ਜਾਂ ਕਿਸੇ ਨੂੰ ਨਹੀਂ ਹੁੰਦਾ ਕਦੇ ਵੀ ਸੁਭਾਅ, ਪਰ ਮੈਂ ਵੀ ਯਾਰ ਮਨੁੱਖ ਹਾਂ। ਫਿਰ ਤੁਸੀਂ ਇਹ ਕਿਹੜੀਆਂ ਗੱਲਾਂ ਕਰਕੇ ਸੇਕ ਰਹੇ ਰਾਜਨੀਤੀ, ਜਾਂ ਕਿਹੜੀਆਂ ਗੱਲਾਂ ਕਰਕੇ ਤੁਸੀਂ ਲੋਕਾਂ ਨੂੰ ਇੱਕ ਮਾਹੌਲ ਜਿਹਾ? ਤੇ ਮੈਂ ਮੀਡੀਆ ਵਾਲਿਓ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਮੈਨੂੰ ਵੀ ਪੁੱਛ ਲਿਆ ਕਰੋ, ਮੈਂ ਬਹੁਤ ਵਾਰੀ ਕਹਿ ਚੁੱਕਾ, ਐਵੇਂ ਹੀ ਇੱਕ ਗੱਲ ਘੁਮਾਉਣੀ ਘੁਮਾਉਣੀ ਘੁਮਾਉਣੀ। ਤੇ ਮੈਂ ਕੰਸਰਨਡ ਸੀਗਾ ਤਾਂ ਮੈਨੂੰ ਪੁੱਛ ਲੈਂਦੇ ਵੀ ਫਤਿਹਗੜ੍ਹ ਸਾਹਿਬ ਗਏ ਤੇ ਕਿੱਥੇ ਸਿੰਘ ਸਾਹਿਬ ਦਾ ਤੁਸੀਂ ਬੋਲੇ ਆ? ਪਟਿਆਲੇ ਪਹਿਲਾਂ ਬੋਲੇ ਆ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਬੋਲੇ, ਸੈਮੀਨਾਰ ਸੀਗੇ ਦੋਨਾਂ 'ਚ। ਤੇ ਉਹਨੂੰ ਐਵੇਂ ਘੁਮਾ ਦੇਣਾ ਵੀ ਸ਼ਾਇਦ, ਪਰ ਮੇਰਾ ਸੁਭਾਅ ਨਹੀਂ ਵੀ ਐਵੇਂ ਲਿਟੀਗੇਸ਼ਨ ਦੇ ਵਿੱਚ ਪਵਾਂ, ਨਹੀਂ ਤਾਂ ਲਿਟੀਗੇਸ਼ਨ ਵੀ ਪਾਇਆ ਜਾ ਸਕਦਾ, ਬਹੁਤ ਕੁਝ ਹੁੰਦਾ, ਪਰ ਮੇਰਾ ਸੁਭਾਅ ਨਹੀਂ। ਤੇ ਦੂਸਰੀ ਬੇਨਤੀ ਆ, ਕੱਲ ਹੁਣ ਮਿਲੇ ਆ ਜਾ ਕੇ ਸੁਧਾਰ ਲਹਿਰ ਵਾਲੇ ਸਿੰਘ ਸਾਹਿਬ ਨੂੰ, ਉੱਥੇ ਢਾਈ ਘੰਟੇ ਰਹੇ ਆ। ਫਿਰ ਮੈਂ ਪੁੱਛਦਾ ਹੁਣ ਤੁਹਾਨੂੰ ਕਿਹੜਾ ਰਾਈਟ ਆਇਆ ਮਿੱਤਰੋ, ਤੁਹਾਨੂੰ ਕਿਹੜੀ ਜਾਗ ਜਾਗੀ ਸੀ ਇਹ? ਤੁਸੀਂ ਹੁਣ ਅੱਜ ਫੇਰ ਇਹ ਕਹਿਣਾ ਚਾਹੁੰਦੇ ਵੀ ਫੈਸਲੇ ਵੀ ਤੁਹਾਡੇ ਮੁਤਾਬਕ ਹੋਣ? ਤੁਸੀਂ ਆਪਣੀ ਰਿਪਰੈਜ਼ੈਂਟੇਸ਼ਨ ਦੇ ਚੁੱਕੇ ਅਕਾਲ ਤਖਤ ਨੂੰ, ਠੀਕ ਆ। ਮਿਲਣ ਨੂੰ ਮੈਂ ਕਦੇ ਰੂਲ ਆਊਟ ਨਹੀਂ ਕਰਦਾ, ਮਿਲਣਾ ਚਾਹੀਦਾ, ਮਿਲਣਾ ਆਪਣੇ ਸਿੱਖ ਪੰਥ ਦੇ ਸਾਡੇ ਜਥੇਦਾਰ ਆ, ਉਹਨਾਂ ਨੂੰ ਮਿਲਾਂਗੇ ਆਪਾਂ ਜਾ ਕੇ, ਕਿਸੇ ਹੋਰ ਨੂੰ ਤਾਂ ਮਿਲ ਨਹੀਂ ਰਹੇ। ਤੇ ਮਿਲੋ ਜੀ, ਸਦਕੇ ਮਿਲੋ। ਤੇ ਪਰ ਜੇ ਤੁਸੀਂ ਹੁਣ ਕੱਲ ਢਾਈ ਘੰਟੇ ਲਾ ਕੇ, ਜੇ ਮੈਂ ਕਹਾਂ, ਮੈਂ ਨਹੀਂ ਕਹਿੰਦਾ, ਪਰ ਜੇ ਮੈਂ ਹੁਣ ਕਹਾਂ ਵੀ ਤੁਸੀਂ ਢਾਈ ਘੰਟੇ ਕੀ ਘੁਸਰ ਮੁਸਰ ਕੀਤੀ ਸੀ, ਪਰ ਮੇਰਾ ਸੁਭਾਅ ਨਹੀਂ। ਸੋ ਇਸ ਕਰਕੇ ਕੋਝੀਆਂ ਚਾਲਾਂ ਨਾ ਚੱਲੋ, ਆਪਾਂ ਸਾਰਾ ਕੁਝ ਦੇਖ ਚੁੱਕੇ ਆ, ਕਰ ਚੁੱਕੇ ਆ। ਤੇ ਫਿਰ ਕਿਸੇ ਨੂੰ ਰਾਜਨੀਤੀ ਪ੍ਰੇਰਕ ਤੌਰ ਦੇ ਉੱਤੇ ਇਹੋ ਜਿਹੇ ਕਰਕੇ, ਉਹ ਤੁਸੀਂ ਵੀ ਕਈ ਵਾਰੀ ਟਾਈਟਲ ਬੜੇ ਲਾ ਦਿੰਦੇ ਹੋ ਜਿਹੜੇ ਸਵਾਦ ਜਿਹੇ ਲੱਗਦੇ ਆ ਦੂਜਿਆਂ ਨੂੰ। ਸੋ ਇਸ ਕਰਕੇ ਇਹ ਮੈਂ ਵੀਰੋ ਤੁਹਾਨੂੰ ਸੁਧਾਰ ਲਹਿਰ ਵਾਲਿਆਂ ਨੂੰ ਵੀ ਬੇਨਤੀ ਕਰਦਾ, ਮੇਰਾ ਆਪਣੀ ਜ਼ਿੰਦਗੀ ਦਾ ਤੇ ਤੁਹਾਡਾ ਵੀ ਵੱਧ ਤਜਰਬਾ, ਓੜ ਕੇੜ ਇੱਕ ਝੰਡੇ ਥੱਲੇ ਤੁਸੀਂ ਇਕੱਠੇ ਹੋਣਾ। ਤੇ ਮੈਂ ਕਈ ਵਾਰੀ ਦੇਖਦਾ ਹੁੰਨਾ ਵੀ ਬੋਲ ਕਬੋਲ ਇੰਨੇ ਕਰ ਜਾਂਦੇ, ਇਕੱਠੇ ਬੈਠਣ ਲੱਗੇ ਫਿਰ ਸ਼ਰਮ ਮਹਿਸੂਸ ਹੁੰਦੀ। ਇੰਨੀ ਨਾ ਬੋਲੋ, ਤੁਸੀਂ ਮੈਂਬਰ ਆ, ਸਤਿਕਾਰਯੋਗ ਆ, ਹਾਊਸ ਨੇ ਤੁਹਾਨੂੰ ਚੁਣ ਕੇ ਭੇਜਿਆ, ਚੱਕੇ ਚਕਾਏ ਨਾ ਬੋਲੋ, ਸੱਚ ਬੋਲੋ ਤੇ ਸੱਚ ਕੀ ਆ ਉਹ ਸਾਰਿਆਂ ਦੇ ਸਾਹਮਣੇ ਆ। ਸੋ ਇੰਨੀ ਕੁ ਬੇਨਤੀ ਕਰਕੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਤੇ ਮੈਂ ਇੱਕ ਫਿਰ ਅੰਤ ਦੇ ਵਿੱਚ ਇਹ ਸੋਸ਼ਲ ਮੀਡੀਆ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਜੀ ਬੜੀ ਗੁਪਤ ਮੀਟਿੰਗ ਹੋਈ। ਹੁਣ ਮੈਂ ਪੁੱਛਣਾ ਚਾਹੁੰਦਾ ਵੀ ਬੰਦਾ ਬੰਦਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਕਿੱਡਾ ਵੱਡਾ, ਮੇਰੀ ਵੀ ਸਿਕਿਉਰਿਟੀ ਨਾਲ ਆ, ਸਿੰਘ ਸਾਹਿਬ ਦੀ ਵੀ ਸਿਕਿਉਰਿਟੀ ਨਾਲ ਆ, ਤੇ ਉਹ ਗੁਪਤ ਕਿਹੜੀ ਕਿਹੜਾ ਕਿਹੜਾ ਪੱਖ ਤੁਸੀਂ ਮਤਲਬ ਮਤਲਬ ਇਹ ਗੱਲ ਨੂੰ ਉਛਾਲਣਾ ਸ਼ੁਰੂ ਕਰ ਦੇਣਾ। ਮੈਂ ਇਹ ਤੋਂ ਪੈਨਿਕ ਵੀ ਨਹੀਂ ਗਾ, ਮੈਂ ਕਰਨ ਨਹੀਂ ਸੀ ਚਾਹੁੰਦਾ, ਪਰ ਮੈਂ ਹੁਣ ਮੇਰੇ ਤੋਂ ਰਿਹਾ ਨਹੀਂ ਗਿਆ। ਉਹਦਾ ਮੇਰਾ ਫਰਜ਼ ਨਹੀਂ ਹੁੰਦਾ ਵੀ ਐਵੇਂ ਛੋਟੀਆਂ ਛੋਟੀਆਂ ਦੋ ਪੈਸੇ ਵਾਲੀ ਚਾਰ ਪੈਸੇ ਉਹਨੂੰ ਗਾਹਾਂ ਵਧਾਈ ਜਾਵਾਂ, ਕਰੀ ਜਾਵਾਂ। ਪਰ ਫਿਰ ਵੀ ਮੈਂ ਕਈ ਵਾਰੀ ਮਹਿਸੂਸ ਕਰਦਾ ਕਿ ਵੰਡੀਆਂ ਵੀ ਪਈਆਂ, ਕਈ ਵਾਰੀ ਇਕੱਠੇ ਵੀ ਹੋਏ, ਤੇ ਸਿੱਖ ਪੰਥ ਨੇ ਓੜ ਕੇ ਇੱਕ ਝੰਡੇ ਥੱਲੇ ਇਕੱਠੇ ਹੋਣਾ। ਉਹ ਝੰਡਾ ਆ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਥੱਲੇ ਤੁਸੀਂ ਸਾਰਿਆਂ ਨੇ ਫੋਲਡ ਚ ਆਉਣਾ। ਮੇਰੇ ਨਾਲ ਕਿਹਦੀ ਕਿਹਦੀ ਗੱਲ ਹੁੰਦੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੇ ਕਾਲਾਪਨ ਵੀ ਆ, ਕਾਲਾਪਨ ਵੀ ਹੈਗਾ। ਤੇ ਮੈਂ ਕਹਿੰਦਾ ਵੀ ਜੇ ਕਾਲਾਪਨ ਆ ਤਾਂ ਫਿਰ ਮੁੜ ਕੇ ਸਾਡੇ ਵਿੱਚ ਬੈਠੋਗੇ ਤੇ ਫਿਰ ਸ਼ਰਮ ਨਾ ਮਹਿਸੂਸ ਕਰਿਓ। ਇਸ ਕਰਕੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਤੇ ਜਲ ਪਾਣੀ ਛਕ ਕੇ ਜਾਇਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਪ੍ਰਧਾਨ ਜੀ, ਜਿਹੜਾ ਜਿਹੜਾ ਗੁਪਤ ਮੀਟਿੰਗਾਂ ਦਾ ਤੇ ਇਲਜ਼ਾਮ ਲਗਾਏ ਜਾਂਦੇ ਨੇ, ਪਰ ਜਿਹੜਾ ਸੁਧਾਰ ਲਹਿਰ ਉੱਥੇ ਜਾ ਕੇ ਦਬਾਅ ਪਾਉਂਦੇ ਨੇ ਸਿੰਘ ਸਾਹਿਬਾਨਾਂ ਅੱਗੇ ਕਿ ਫੈਸਲਾ ਜਲਦੀ ਕਰੋ, ਫੈਸਲਾ ਸਖਤ ਕਰੋ, ਫੈਸਲਾ ਜੇ ਕਰੋ, ਉਹ ਸਿੰਘ ਸਾਹਿਬਾਨ ਵੀ ਰਾਏ ਲੈ ਰਹੇ ਨੇ, ਇਹਨਾਂ ਦਾ ਦਬਾਅ ਪਾਉਣਾ ਬਣਦਾ ਹੈ।
ਜੀ। ਦੇਖੋ, ਮੈਂ ਹੁਣ ਜੇ ਕੋਈ ਬੰਦਾ ਮਦਈ ਬਣ ਗਿਆ ਕਿਸੇ ਦੇ ਖਿਲਾਫ, ਅਦਾਲਤ ਦੇ ਵਿੱਚ ਦਰਖਾਸਤ ਦੇ ਆਇਆ ਤੇ ਨਾਲ ਹੀ ਦਰਖਾਸਤ ਦੇ ਕੇ ਕਹੇ ਜੀ ਹੁਣ ਫੈਸਲਾ ਵੀ ਮੇਰੀ ਦਰਖਾਸਤ ਨਹੀਂ, ਮੇਰੇ ਮੁਤਾਬਕ ਹੀ ਕਰੂ, ਇਹ ਕਦੇ ਹੁੰਦਾ? ਉਹ ਮਤਲਬ ਉਦਾਂ ਕੋਰਟਾਂ ਦਾ ਕਾਨੂੰਨ ਦੀ ਮੈਂ ਗੱਲ ਕਰਦਾ। ਤੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਦੇ ਦਿੱਤੀ ਤੇ ਉਹਨੇ ਜੋ ਕਰਨਾ ਉਹਨੇ ਸ਼ੁਰੂ ਕੀਤਾ ਹੈ ਪ੍ਰੋਸੈਸ। ਤੇ ਐਕਚੁਅਲੀ ਜਿਹੜੀ ਆ ਤੁਸੀਂ ਗੱਲ ਕਰ ਰਹੇ, ਗੱਲ ਆਹ ਹੀ ਆ, ਇਹ ਇਹੋ ਹੀ ਕਰਨਾ ਚਾਹੁੰਦੇ ਆ ਵੀ ਫੈਸਲਾ ਵੀ ਸਾਡੇ ਮੁਤਾਬਕ, ਤੇ ਕਈ ਵਾਰ ਤਾਂ ਬੋਲਦੇ ਵੀ ਆ ਵੀ ਜੇ ਫੈਸਲਾ ਇਦਾਂ ਹੋ ਗਿਆ ਤੇ ਇਦਾਂ ਹੋਊਗੀ। ਤੇ ਮੈਂ ਸਮਝਦਾ ਆਪਾਂ ਗੁਰੂ ਕੇ ਸਿੱਖਿਆ ਜਾ ਰਹੇ, ਇਹਨਾਂ ਨਾਲ ਨੱਤ ਕਰੀਏ, ਜੋ ਵਾਜਬ ਜੋ ਸਿੰਘ ਸਾਹਿਬ ਫੈਸਲਾ ਕਰਨਗੇ ਸਾਰਿਆਂ ਨੂੰ ਕਬੂਲ ਹੋਣਾ। ਪਰ ਕਈ ਵਾਰੀ ਆਪਾਂ ਫਿਰ ਇਦਾਂ ਦੀਆਂ ਗੱਲਾਂ ਕਰਕੇ ਅਨਡਿਊ ਪ੍ਰੈਸ਼ਰ, ਇਹ ਮੇਰਾ ਖਿਆਲ ਹੈ ਉਹਦਾ ਉਹਦਾ ਹਿੱਸਾ ਆ ਸਾਰਾ।
ਕਿਉਂਕਿ ਪਹਿਲਾਂ ਇਹ ਦਬਾਅ ਪਾਉਂਦੇ ਰਹੇ ਸੀ ਕਿ ਜਿਹੜਾ ਸੁਖਬੀਰ ਬਾਦਲ ਨੇ ਜੋ ਸਪਸ਼ਟੀਕਰਨ ਦਿੱਤਾ ਉਹਨੂੰ ਜਨਤਕ ਕੀਤਾ ਜਾਵੇ, ਸਿੰਘ ਸਾਹਿਬਾਨਾਂ ਨੇ ਜਨਤਕ ਕੀਤਾ, ਉਹ ਵੀ ਬੰਦਿਆਂ ਨੂੰ ਪ੍ਰਵਾਨ ਨਹੀਂ ਹੋਇਆ।
ਉਹ ਦੇਖੋ, ਮੈਂ ਹੁਣ ਕਰਾਂ, ਇੱਕ ਸਾਡੀ ਸਿੱਖ ਪੰਥ ਦੀ ਪਰੰਪਰਾ ਰਹੀ ਆ, ਆਮ ਵੀ ਸਾਡੀ ਪਰੰਪਰਾ ਰਹੀ ਆ ਕਿ ਜਿਹੜਾ ਖਿਮਾ ਜਾਚਨਾ ਕਰਨ ਵਾਲਾ ਹੁੰਦਾ ਉਹ ਵੱਡਾ ਹੁੰਦਾ, ਤੇ ਜਿਹਦੇ ਅੱਗੇ ਖਿਮਾ ਜਾਚਨਾ ਖਿਮਾ ਜਾਚਨਾ ਕੀਤੀ ਜਾਂਦੀ ਉਹ ਆ ਸ਼੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਪਵਿੱਤਰ ਤਖਤ।
ਤੇ ਉਸ ਤਖਤ ਦੇ ਉੱਤੇ ਜੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਇਹ ਗੱਲ ਕਹੀ ਆ ਕਿ ਮੈਂ ਜੋ ਕੁਝ ਵੀ ਹੋਇਆ ਉਹਨੂੰ ਆਪਣੀ ਝੋਲੀ ਵਿੱਚ ਪਾਉਣਾ, ਤੇ ਮੈਂ ਸਮਝਦਾ ਵੀ ਇਦੋਂ ਵੱਡੀ ਹੋਰ ਕੀ ਗੱਲ ਹੋ ਸਕਦੀ। ਤੇ ਦੂਜਾ ਮੈਂ ਤੁਹਾਨੂੰ ਚੇਤਾ ਵੀ ਕਰਾ ਦਿਆਂ, ਆਹ ਜਿੰਨਾ ਆਹ ਜਿੰਨੇ ਆ ਇਹ ਸਾਰੇ ਵਿੱਚੇ ਸੀ ਮਲਾਈਆਂ ਵਾਲੇ, ਕਿਸੇ ਨੇ ਘੱਟ ਨਹੀਂ ਗੁਜ਼ਾਰੀ। ਸਾਰਾ ਕੁਝ ਜੋ ਕੁਝ ਹੋਇਆ ਨਾਲ ਨਾਲ ਹੀ ਹੋਇਆ। ਤੇ ਅੱਜ ਆਪਾਂ ਹੁਣ ਵਿਰੋਧ 'ਚ ਖੜ ਕੇ ਹੁਣ ਕਹਿੰਦੇ ਅਸੀਂ ਸੱਚੇ, ਇਦਾਂ ਨਹੀਂ। ਲੋਕ ਸਾਰੇ ਜਾਣਦੇ ਹੁੰਦੇ ਆ ਵੀ ਕਿਸੇ ਬੰਦੇ ਦੇ ਕਿਹੜੇ ਪਿੱਛੇ ਕੀ ਕਿਰਦਾਰ ਆ।